ਇੱਕ ਨੇ ਜਿਹੜੇ ਆਉਂਦੇ ਨੇ ਘਰ ਦੇ ਇੱਕ ਵਿਸ਼ਵਾਸ ਬਣਾਇਆ ਕਿ ਇਹੋ ਜੀ ਵਰਦਾ ਤੋਂ ਅੰਜਾਮ ਦੇ ਸਕੀ। ਇਹ ਕਹਿ ਸਕਦੇ ਆ ਕਿ ਜਦੋਂ ਇੱਕ ਬੰਦਾ ਆਪਣੇ ਨਾ ਆ ਕੇ ਪੱਟੀ ਪਰੋ ਕਾਗਜ਼ੇ ਨਾ ਕਿ ਬਕੌਸੀ ਉਧਰ ਜਾਣੀ ਸਰਦੇ ਹੈ ਨਾ ਬਸ ਇਹ ਸੀਗਾ ਕਿ ਮੈਂ ਮਤਲਬ ਕਿ ਕਦੀ ਸੋਚਿਆ ਨਹੀਂ ਸੀ ਕਿ ਜਿਹੜੇ ਬੰਦੇ ਆ ਵੀ ਇਦਾਂ ਦਾ ਕੰਮ ਨਹੀਂ ਕਰ ਸਕਦੇ। ਹੁਣ ਅੱਜ ਇਹ ਘਟਨਾ ਵਾਪਰ ਗਈ ਤੁਹਾਡੇ ਇਫਾਦਰ ਤੁਹਾਡੇ ਵਿੱਚ ਨਹੀਂ ਰਹੇ। ਤਾਂ ਜਿਹੜੀ ਪੁਲਿਸ ਨੇ ਐਕਟੀਵਿਟੀ ਕੀਤੀ ਹੈ ਕੋਈ ਹੋਰ ਵੀ ਉਹਨਾਂ ਤੋਂ ਮੰਗ ਹੈਗੀ ਹੈ ਪੁਲਿਸ ਤੋਂ। ਅਸਰ ਮੰਨਤੇ ਹੀ ਹੈ ਕਿ ਜੋ ਇਹਦੇ ਵਿੱਚ ਬਹੁਤ ਨੀ ਪਰੇਸ਼ਾਨਾ ਹੈਗਾ ਉਹ ਸਜ਼ਾ ਸਖਤੋ ਸਖਤ ਨਹੀਂ ਸਕਤੰਦੇ ਨਾ ਇਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਤੁਸੀਂ ਕਿਸੇ ਇਨਸਾਨ ਦੀ ਜਾਨ ਲੈ ਰਹੇ ਹੈਗੇ ਹੋ ਇਹਨਾਂ ਨੂੰ ਅਹਿਸਾਸ ਹੋਵੇ ਇਹਨਾਂ ਦੀ ਮੂੰਹ ਤਾਂ ਕੰਬੇ ਤੁਹਾਡੇ ਬ੍ਰਦਰ ਸੀਗੇ ਹਾਂਜੀ ਮੇਰਾ ਅਸਰ ਬ੍ਰਦਰ ਲਾਸ਼ ਬਿਲਕੁਲ ਸਹੀ ਤੇ ਕਾਚ ਅਕੇਲੇ ਰਹਿੰਦੇ ਸੀ ਕਿਹੋ ਜਿਹਾ ਉਹਨਾਂ ਦਾ ਜੀਵਨ ਆਪਨ ਸੀ ਕਿ ਬਹੁਤ ਵਧੀਆ ਬਹੁਤ ਠੀਕ ਕੰਮ ਕਰਦੇ ਸੀ ਕਿਸ ਤਰ੍ਹਾਂ ਦਾ ਬਹੁਤ ਅੱਛਾ ਜੀ ਬੜੀ ਸੌਫਟ ਸਪੋਕਰ ਕਿਸੇ ਨੂੰ ਵਾਅਦੇ ਕੱਟ ਲਈ ਲੈਣ ਦੇ ਦੀ ਕੋਈ ਅਸੀਂ ਗੰਦੀ ਮਾਵਾ ਕਦੀ ਨਹੀਂ ਸੁਣੀ ਹਾਂ ਪਰਵਾਰ ਚ ਇਕੱਲੇ ਰਹਿੰਦੇ ਨੇ ਅਸਲੇ ਖੱਲੇ ਸਿੰਘ ਨੇ ਬਾਹਰਛਲੇ ਦੀ ਮਿਸਰੀ ਵੀ ਰੱਖੋ ਗਈ ਜੀ ਇਕੱਲੇ ਰਹਿੰਦੇ ਨੇ ਜੀ ਸਾਡੇ ਲਾਜਾ ਸਾਡੇ ਲਾਜਾ ਜਿਆਦਾ ਵਜਾ ਜਿਆਦਾ ਬਾਹਰ ਵਜਾ ਆਪਣੇ ਕੰਮ ਚ ਮਸਰੂਫ ਸਨ ਬਹੁਤ ਹੋਰੀ ਤੇ ਇਹ ਕਹਿੰਦੇ ਨੇ ਕੋਈ ਉਹਨਾਂ ਨੇ ਪ੍ਰਾਪਰਟੀ ਵੇਚੀ ਹੋਰ ਲਾਲਚ ਉਹਨਾਂ ਲੋਕਾਂ ਨੂੰ ਪਿਆ ਨਹੀਂ ਇਹ ਦੇ ਹੈਵ ਬੀ ਰੈਂਸਮ ਮੰਗਦੇ ਹੋਣਗੇ ਸਾਡੇ ਹੂੰ ਹੁਣ ਅੱਗੇ ਦੱਸਣੇ ਜਿੱਦਾਂ ਸਾਨੂੰ ਤੁਹਾਨੂੰ ਕਦੀ ਲੱਗਿਆ ਕਿ ਇਹ ਲੋਕ ਖਤਰਨਾਕ ਹੋ ਸਕਦੇ ਨੇ ਜਿੱਦਾਂ ਤੁਸੀਂ ਸਾਡੇ ਕਦੀ ਜਾਨ-ਪੀੜਾ ਵਿੱਚ ਕੁਝ ਨਹੀਂ ਲੋਰ ਨਵਰ ਅੱਛਾ ਅੱਜ ਦਿਨ ਤੱਕ ਵੀ ਪਤਾ ਇਹ ਕੌਣ ਆ ਕੌਣ ਉਹ ਕੌਣ ਸਾਨੂੰ ਅਸੀਂ ਤਾਂ ਪਹਿਲੀ ਵੀ ਨਹੀਂ ਦੇਖਿਆ ਬੰਦੇ ਕੀ ਤੇ ਬੰਦੇ ਕੀ ਬੰਦੇ ਦੀ ਲੇਡੀ ਕੀ ਉਹਦੀ ਕਮਾਂਡ ਵਾਲਾ ਕੀ ਅਸੀਂ ਪਹਿਲੀ ਵਾਰ ਹੁਣ ਤੱਕ ਕੀ ਸਿਚੁਏਸ਼ਨ ਸੀ ਔਰ ਇਹ ਕਿਸ ਤਰ੍ਹਾਂ ਸਾਰਾ ਘਟਨਾਕ੍ਰਮ ਵਾਪਰਿਆ ਔਰ ਪੁਲਿਸ ਦੀ ਕਾਰਵਾਈ ਕਿਹੋ ਜੀ ਰਹੀ ਹੈ ਜੀ ਨਾਮ ਕਿਸ਼ਿੰਦਰਪਾਲ ਸਿੰਘ ਵਾਸੀ ਸੁਲਤਾਨਪੁਰ ਦਿੱਲੀ ਚੌਕਚੇ ਚਨਨ ਤੇ ਅੱਜ ਤੋਂ ਮੁਲਮੁਤ 28 ਤੋਂ 29 ਦੀ ਨਵੀਂ ਰਾਤ ਕਤਲ ਦਾ ਸੰਬੰਧ ਵਿੱਚ ਚਾਹੁੰਦੇ ਹਾਂ ਜੀ ਚਨਜੀਤ ਸਿੰਘ ਦਾ ਮੈਚ ਹੰਸ ਦਾ ਟੁੱਟਾ ਨਹੀਂ ਤੇ ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਔਰ ਹੁਣ ਤੱਕ ਜਿਹੜੀ ਪੁਲਿਸ ਨੇ ਜਿਹੜੇ ਚਾਹੇ ਜਿਹੜੇ ਮੁਲਜ਼ਮ ਨੇ ਜਿਹੜੇ આરોપી ਨੇ ਉਹ ਫੜ ਲਏ ਨੇ ਤੇ ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੇ ਜਿਹੜਾ ਕਾਰਵਾਈ ਹੋਈ ਆ ਚਾਹੇ ਪੁਲਿਸ ਦੀ ਗੱਲ ਕਰੀਏ ਜਾਂ ਜਿੰਨਾ ਲੋਕਾਂ ਨੇ ਮਾਰਿਆ ਉਹਨਾਂ ਨੇ ਪਹਿਲਾਂ ਵਿਸ਼ਵਾਸ ਬਣਾਇਆ ਕਿਸ ਤਰ੍ਹਾਂ ਦੇਖਦੇ ਹੋ ਪਰੋਸੀ ਕਾਰਵਾਈ ਤਾਂ ਬਹੁਤ ਹੀ ਵਧੀਆ ਰਹੀ ਹੈ ਅਸੀਂ ਅਕਸਰ ਕਹਿੰਦੇ ਹਾਂ ਕਿ ਆਪ ਪੁਲਿਸ ਕਰਦੀ ਕੁਝ ਨਹੀਂ ਲੇਕਿਨ ਮਾਡਲ ਸਾਡੇ ਤੇ ਸਿਰ ਤੇ ਪਈ ਅਸੀਂ ਕਹਾਂਗੇ ਯਾਹ ਪਰ ਜੋ ਘਟਿਆ ਨਾ ਇਸ ਤੋਂ ਬਾਅਦ ਮੁੰਡਾ ਕਰਣੀ ਸੀ ਸਿਚਾਈ ਦੀ ਹਾਂ ਤੁਹਾਡੇ ਨਾ ਸਾਨੂੰ ਇੱਕ ਸਵੇਰੇ ਉਹਦੀ ਇਨਫੋਰਮੇਸ਼ਨ ਆਈ ਕਿ ਇੱਕ ਘਰ ਦੇ ਵਿੱਚ ਨਾ ਇੱਕ ਬਜ਼ੁਰਗ ਜੇ ਵੀ ਉਮਰ ਕਰੀ ਪੈਂਟ ਸਾਲੇ ਉਹ ਜੈਡ ਬੋਡੀ ਪਈ ਹੋਈ ਹੈ ਔਰ ਕਾਰਨ ਕਲੀਅਰ ਨਹੀਂ ਹੈ ਜਦੋਂ ਪੁਲਿਸ ਪਾਰਟੀ ਪਹੁੰਚੀ ਔਰ ਅਸੀਂ ਜੋ ਫਰਸਟ ਪਹਿਲਾ ਬੁਲਾਇਆ ਸੀ ਕਿਤਾ ਸੀ ਬੋਡੀ ਦਾ ਤਾਂ ਸਾਨੂੰ ਲੱਗਿਆ ਦੇਖ ਕੇ ਕਿ ਇਹਦਾ ਕਿਸੇ ਤੇਜ਼ਦਾਰ ਹਥਿਆਰ ਨਾਲ ਮਰਡਰ ਕੀਤਾ ਗਿਆ ਹੋਇਆ ਹੈ ਕਿਉਂਕਿ ਪੂਰੇ ਘਰ ਦੇ ਵਿੱਚ ਬਲੱਡ ਉੱਥੇ ਫੈਲਰਾ ਹੋਇਆ ਸੀ आ, ए बुजुर्ग चरणजीत सिंह है सुल्तानपुर डोदी का रहने वाला है यदि एक शॉप है जरा शॉप चला है यदि कुड़ी भी है कल ही रहा है और सामाजिक है लोगों के आंदा जाता भी है भरा भी है, जो ही लोकली दे हैं जो उतल रेंगे पर जड़ा सा टेक्नीकल टीम ने बड़ा वाइस काम किया है कि उत्तर जब तुम मौके पर जाओगे इस तो कोई इदा क्लू नहीं क्योंकि कुंडा जगा घर वो बाहरों बंद तो सी तो इदा देख के लगता कि नहीं बंदा दाखिल कैसे हो सकता क्योंकि कि घर के एंट्री के कोई और रास्ते नहीं एक एको रास्ता से सो so, सा टेक्निकल टीम सी आई ए टीम सुल्तानपुर लोधी की टीम ने ना बड़ी मेहनत नाल मतलब डम डेटा सीसी टीवी कैमरा फुटेज और ह्यूमन इंटैलीजेंसों तो केस ट्रेस किया है थोड़ी जानकारी वास्ते चरणजीत की ना एक लेडी रीटा ਜਿਹਦਾ ਨਾਮ ਹੈ ਜਿਹਨ ਲੰਗਰ ਤੇ ਰਹਿਣ ਵਾਲੀ ਹੈ ਉਹਦੇ ਨਾਲ ਰਿਲੇਸ਼ਨਸ ਹੈ ਉਹਨਾਂ ਦਾ ਰਿਲੇਸ਼ਨ ਹੈ ریਟਾ ਦੇ ਦੋ ਮੁੰਡੇ ਹੈ ਜਿਹੜਾ ਅਮਿਤ ਸ਼ਰਦਾ ਹੈਗਾ ਪਹਿਲਾ ਤੇ ਮੋਹਿਤ ਸ਼ਰਦਾ ਇਹਨਾਂ ਦੀ ਉਮਰ 30 ਔਰ 25 ਸਾਲ ਦੇ ਆਸ-ਪਾਸ ਹੈ ਇਹ ਦੋਨੋਂ ਮੁੰਡੇ ਵੀ ਉਹਦੇ ਨਾਲ ਕਾਫੀ ਮਤਲਬ ਇਹਨਾਂ ਦੀ ਵਕਸੀਤ ਸੀ ਵਕਸੀਤ ਇਤਨੀ ਹੈ ਕਿ ਇਹ ਇਹਨਾਂ ਦੇ ਘਰ ਜਾ ਕੇ ਚਰਨਜੀਤ ਦੇ ਘਰ ਉੱਥੇ ਹੀ ਰਹਿੰਦੇ ਸੀ ਕਦੋ-ਕਦੋ ਕੀ ਰਾਤ ਨੂੰ ਆ ਗਏ ਰਹਿ ਗਏ ਸਵੇਰੇ ਚਲੇ ਗਏ ਪਿਛੇ ਚਰਨਜੀਤ ਨੇ ਆਪਣੀ ਕੁਝ ਪ੍ਰਾਪਰਟੀ ਸੋਲਡ ਕੀਤੀ ਸੀ ਤਾਂ ਦੇ ਅਵੇਅਰ ਕੀ ਜੀ ਇਹਦੇ ਕੋਲ ਨਾ ਕੁਝ ਕੈਸ਼ ਪਿਆ ਹੋਇਆ ਹੈ ਐਂਡ ਉਸki ਪ੍ਰਾਪਰਟੀ ਹੈ ਔਰ ਵਾਰਿਸ ਕੋਈ ਐਸ ਪਰ ਨਾ ਹੋ ਹੈ ਨਹੀਂ ਤਾਂ ਇਹਨਾਂ ਨੇ ਇਹ ਮੌਕੇ ਦਾ ਫਾਇਦਾ ਉਠਾ ਕੇ ਨਾ ਇੱਕ ਕਾਂਸਪਰੇਸੀ ਕਰ ਲਈ ਉਹਦੇ ਖਿਲਾਫ ਉਹਦੇ ਘਰ ਰਾਤੀ ਗਏ ਹੈ ਜਾ ਕੇ ਉੱਥੇ ਹੀ ਟਹਿਰੇ ਹੈ ਉਹ ਜਦੋਂ ਇਹ ਸੋ ਗਿਆ ਹੈ ਜਦ ਇਹ ਸੋ ਗਿਆ ਹੈ ਫਿਰ ਰਾਤੀ ਉੱਠ ਕੇ ਤੇਜ਼ਦਾਰ ਹਥਿਆਰ ਨਾਲ ਉਹਦਾ ਕਤਲ ਕਰਨ ਕਤਲ ਕਿਨੇ ਕਵਰੀ ਕਿੰਨੇ ਹੋਈ रिकवरी इथे ਸਾਡੇ ਕੋਲ 25,75,000 ਰੁਪਏ 25,75,000 ਰੁਪਏ ਰਿਕਵਰ ਕੀਤਾ ਹੈ ਸੀ ਔਰ ਤੁਸੀਂ ਦੇਖ ਵੀ ਸਕਦੇ ਹੋ ਕੁਝ ਹੋਰ ਸਮਾਨ ਵੀ ਹੈ ਜੋ ਸੀ ਡੂਰਿੰਗ ਇਨਵੈਸਟੀਗੇਸ਼ਨ ਜਦੋਂ ਤਕਤੀਸ਼ ਕੇ ਦੌਰਾਨ ਫਿਰ ਅਸੀਂ ਰਿਕਵਰ ਕਰਾਂਗੇ ਜੋ ਇਹਨਾਂ ਨੇ ਆਪਣੇ ਹੋਰ ਵੀ ਖਰਚ ਕਰਤੇ ਨੇ ਪੈਸੇ ਮਨਮ ਜਿਹੜਾ ਕਤਲ ਕੀਤਾ ਕਿਸ ਹਿਥਿਆਦੇ ਨਾਲ ਕੀਤਾ ਗਿਆ ਸੀ ਤੇਜਰ ਹੱਤਿਆਰ ਸਾਡੇ ਮੋਕੇ ਮੋਕੇ ਤੇ ਇੱਕ ਘਰ ਦਾ ਤੁਸੀਂ ਦੇਖ ਸਕਦੇ ਹੋ ਰੋਟੀ ਬਣਾਉਣ ਵਾਲਾ ਇੱਕ ਤਵਾ ਹੁੰਦਾ ਹੈ ਉਹ ਤਵਾ ਤਵੇ ਦੇ ਨਾਲ ਇਹਨਾਂ ਨੇ ਸਰਤੇ ਵਾਂ ਕਿਤਾ ਸੀ ਔਰ ਗਾਡੀ ਵੀ ਇੱਕ i20 ਇਹਨਾਂ ਦੇ ਕੋਲ ਹੈਗੀ ਉਸ ਗਾਡੀ ਦੇ ਵਿੱਚ ਇਹ ਲੈ ਕੇ ਗਏ ਹਨ ਪੈਸਾ ਬੈਗ ਔਰ ਕੁਝ ਸੋਨੇ ਕੇ ਸੋਨਾ ਚਾਂਦੀ ਵੀ ਹੈ ਜਿਹੜਾ ਅਸੀਂ ਹੁਣ ਡੋਰੇਗਿੰਗ ਇਨਵੈਸਟੀਗੇਸ਼ਨ ਹੈ ਮੈਂ ਇਹ ਇਹ ਵਿੱਚ ਇਹ ਜਿਹੜੀ ਤੁਹਾਡੇ ਕੋਲ ਰਾਸ਼ੀ ਰਿਕਵਰ ਹੋਈ ਹੈ ਇਹ ਇੰਨੀ ਸੀ ਕਿ ਲੁੱਟ ਜ਼ਿਆਦਾ ਦੀ ਹੋਈ ਔਰ ਰਿਕਵਰ ਥੋੜੀ ਹੋਈ ਔਰ ਯਾ ਪ੍ਰਾਪਰਟੀ ਕਿੰਨੇ ਦੀ ਵਿਕੀ ਸੀ ਕੁਝ ਪਤਾ ਜੋ ਹੁਣ ਤੱਕ ਹੀ ਸਾਡੀ ਪੜਤਾਲ ਦੇ ਦੌਰਾਨ ਜੋ ਪਤਾ ਲੱਗਾ ਹੈ ਜੋ ਅਸੀਂ ਹੁਣ ਤੱਕ ਤਫਤੀਸ਼ ਕੀਤੀ ਹੈ ਉਹਦੇ ਬਾਰੇ ਇਹ ਪਤਾ ਲੱਗਿਆ ਹੈ ਇਹਨਾਂ ਦੀ ਇੰਟਰੋਗੇਸ਼ਨ ਬਾਅਦ ਕਿ ਪੈਸਾ ਕੁਝ ਹੋਰ ਵੀ ਥਾ ਕੁਝ ਪੈਸਾ ਇਹਨਾਂ ਨੇ ਨਸ਼ਾ ਵਾਸਤੇ ਵੀ ਰੱਖ ਕੇ ਖਰਚ ਕੀਤਾ ਹੈ ਔਰ ਕਰੀਬ 1.5 ਲੱਖ ਦਾ ਇਹਨਾਂ ਨੇ ਜੂਆ ਖੇਡਿਆ ਇਹ ਜਿਹੜੀ ਕੋਈ ਟੈਂਟੀਵ ਅਮਾਉਂਟ ਆਇਆ ਪਈ ਹੈ ਜੀ टेंटेटिव अमाउंट ਕੋਈ ਅਭੀ ਹੈ ਨਹੀਂ ਕਿਉਂਕਿ ਸਾਨੂੰ ਇਹ ਨਹੀਂ ਪਤਾ ਕਿ ਘਰ ਦੇ ਵਿੱਚ ਕਿੰਨਾ ਪੈਸਾ ਸੀ ਹੈ ਨਾ ਔਰ ਇਹਨਾਂ ਨੇ ਕਾਊਂਟਿੰਗ ਵੀ ਕੀਤੀ ਹੈ ਤਾਂ ਅਬ ਇੰਟਰੋਗੇਸ਼ਨ ਦੌਰਾਨ ਇਹ ਦੱਸਣਗੇ ਕਿ ਕਿੰਨਾ ਪੈਸਾ ਇਹਨਾਂ ਨੇ ਟੋਟਲ ਲੁੱਟਿਆ ਔਰ ਕਿੰਨਾ ਖਰਚ ਕੀਤਾ ਮੈਡਮ ਨਸ਼ੇ ਦੀ ਆਦੀ ਸੀ ਨਹੀਂ ਸਾਭੀ ਕਰਦੇ ਮੈਨ ਮੇਰੀ ਜਿਹੜੀ ਰੀਟਾ ਸੀ ਉਹ ਕੀ ਇਨਵੋਲਵ ਸੀਗੀ ਇਸ ਪਲੈਨਿੰਗ ਦੇ ਵਿੱਚ ਔਰ ਨੂੰ ਐਫਆਈਆਰ ਚ ਰੱਖਿਆ ਗਿਆ ਹੈ आज तक बस ये ना वेरीफाई कर रहे हैं अभी ये नहीं कह सकती यदि इन्वॉल्वमेंट है या नहीं है बट ड्यूरिंग दौर, इन्वेस्टिगेशन अगर आएगी तो फिर नाम कुछ किया जाएगा एक तो कत्ल तो दे विच दो जने ही या और किसी दी होगा नहीं आज तक तो फिलहाल ड्यूरिंग इन्वेस्टिगेशन जेड़े बंदे हैं वो दो ही सामने आए हैं बाकी अगर फर्दर इन्वेस्टिगेशन के दौरान कोई सामने आता है तो उनको भी नाम कुछ किया जाएगा मतलब किसी तरह से थ्रू पर्चा दर्ज किया गया ये बड़ा बढ़िया क्वेश्चन क्योंकिसा ना एक जुलाई तो पहला दर्ज होया है और देख सकते हो कि हूँ ना पूरा का पूरा जरा लॉ है आई पीसीआर और इंडियन एविडेंस एक्ट उन्होंने नया नाम दिता गया है और नवे सैक्शन आए हैं लेकिन एज पर नियम कानून जेकर दरखास्त सा जुलाई तो पहले आई हुई है तो पर्चा और कार्रवाई उसी सैक्शन के तहत होगा जी आई पी सी की लगती थी एक तारीख तो पहला ਨਵੀਂ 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 ਨ चेंज हो गए हैं इतना ही प्रिवेंटिव कार्रवाई तो कहते हो जी सात पचास करते हो एक सौ दस का कलंधर बना दो तो नए सैक्शन आ गए हैं उन्होंने नंबर चेंज हो गया है तो इस करके लोगों लोगों के ना लोगों के वो है भय की भय की भावना तो नहीं होनी चाहिए क्योंकि भाई अस इनफैक्ट जो नए नियम कानून आए हैं वो तो ना जो प्रोसीजर है वो और ट्रांसपेरेंट हो गया है ਇਟ ਇਜ਼ ਪ੍ਰੋ ਮਤਲਬ ਪ੍ਰੋ ਤੁਸੀਂ ਕਹਿ ਸਕਦੇ ਹੋ ਕੰਪਲੇਨਟ ਪਰ ਕਹਿੰਦ ਮਤਲਬ ਕਿ ਨੰਬਰ ਨਹੀਂ ਚੇਂਜ ਹੋਈ ਹੈ ਬਾਕੀ ਕਾਨੂੰਨ ਹੋ ਗਿਆ ਨੰਬਰ ਚੇਂਜਿੰਗ ਹੋਈ ਹੈ ਥੋੜਾ ਬਹੁਤ ਪ੍ਰੋਸੀਜਰ ਚੇਂਜ ਹੋਇਆ ਹੈ ਲੇਕਿਨ ਅਗੇਨ ਉਹ ਨਾ ਵਿਕਟਿਮ ਔਰ ਫਰੈਂਡਲੀ ਹੈ ਕੰਪਲੇਨਟ ਫਰੈਂਡਲੀ ਹੈ ਇਦਾਂ ਨਹੀਂ ਹੈ ਕਿ ਕੋਈ ਥੋੜਾ ਸਾ ਪੁਲਿਸ ਜੋ ਏਜੰਸੀਜ਼ ਹੈ ਉਹਨਾਂ ਨੂੰ ਉਹਨਾਂ ਦੀ ਪਾਵਰ ਵੀ ਵਧਾਈ ਗਈ ਹੈ ਕਈ ਧਾਰਾਵਾਂ ਦੇ ਅੰਦਰ ਨਾ ਪੁਲਿਸ ਕੋ ਜਿਹੜੀ ਪਾਵਰ ਹੈ ਉਹਨਾਂ ਦੇ ਵਿੱਚ ਨਾ ਉਹਨਾਂ ਨੇ ਇਜ਼ਾਫਾ ਕੀਤਾ ਹੋਇਆ ਹੈ ਪੁਲਿਸ ਕੋ ਪਾਵਰ ਵਧ ਗਈ ਹੈ ਜਿੱਦਾਂ ਕਿ ਕੁਝ ਕੁ ਸਪੈਸ਼ਲ ਪ੍ਰੋਵੀਜਨਸ ਹੈ ਉਹਨਾਂ ਦੇ ਵਿੱਚ ਕਿਹੜੇ ਕਿਹੜੇ ਕੇਸ ਹੈਗੇ ਜਿਨ੍ਹਾਂ ਦੇ ਵਿੱਚ ਕਹ ਲਓ ਕਿ ਚੇਂजेस ਆਏ ਹੈ ਕਾਨੂੰਨ ਦੇ ਵਿੱਚ ਸੋ ਪਹਿਲੇ ਸਭ ਤੋਂ ਇੰਪੋਰਟੈਂਟ ਗੱਲ ਤੋਂ ਜਿਹੜੀ ਐਜ਼ ਆਫ ਨਾਓ ਲੋਕਲ ਸਪੈਸ਼ਲ ਲਾਜ਼ ਹੈ ਜਿਹੜੇ ਉਹ ਲੋਕਲ ਸਪੈਸ਼ਲ ਲਾਜ਼ ਸੇਮ ਹੈ ਸਪੋਜ਼ ਐਨਡੀਪੀਐਸ ਐਕਟ ਹੈ ਸਾਡਾ ਉਹਦੇ ਵਿੱਚ ਨਾ ਸੀਜ਼ਰ ਐਂਡ ਸਰਚ ਦਾ ਪ੍ਰੋਸੀਜਰ ਪ੍ਰਿਸਕ੍ਰਾਈਬਡ ਹੈ ਤਾਂ ਉੱਥੇ ਸਾਨੂੰ ਨਾ ਕੋਈ ਨਵਾਂ ਜੋ ਨਿਯਮ ਕਾਨੂੰਨ ਦੀ ਕੋਈ ধারা ਜਾਂ ਕੁਝ ਕੁਝ ਇੰਪਲੀਮੈਂਟ ਕਰਨ ਦੀ ਲੋੜ ਨਹੀਂ ਹੈ ਲੇਕਿਨ ਸਪੋਜ਼ ਰੌਬਰੀ ਹੈ ਚੋਰੀ ਹੈ ਤਾਂ ਉੱਥੇ ਜਦੋਂ ਅਸੀਂ ਜਾਣਗੇ ਕੋਈ ਮੁਲਜ਼ਮ ਫੜਨ ਤੋਂ ਰਿਕਵਰੀ ਉਹ ਸੀਜ਼ਰ ਦਾ ਪ੍ਰੋਸੀਜਰ ਹੈ ਉਹ ਸਪੈਸੀਫਿਕਲੀ ਮੈਂਸ਼ਨਡ ਹੈ ਕਿ ਉਹਦੀ ਵੀਡੀਓਗ੍ਰਾਫੀ ਹੋਗੀ ਹੈ ਨਾ ਉਹਦਾ ਰਿਕਾਰਡਿੰਗ ਹੋਗੀ ਔਰ ਉਹ ਐਫ ਆਈ ਆਰ ਆਫ ਫਾਈਲ ਦੇ ਨਾਲ ਅਟੈਚ ਹੋਗੀ ਮੈਂ ਅੱਜ ਕੋਈ ਨਵੇਂ ਥਾਣੇ ਦੀ ਵੀ ਇਨੋਗਰੇਸ਼ਨ